पिछले दो तीन दिन पहला भी एक एनकाउंटर एक हो एक नामी एक नाम जो मनप्रीत मनी फरीदोट वालों uh, चल रहा है नशा तस्करा के खिलाफ वह चीज साई एफ फरीदोट की टीम नच्छी कामयाबी मिली एंड दिस वॉज एबली सुपरविजन एसपी डी सरदार जसमीत सिंह ई ए इंचार्ज अमरिंदर ग एक बंदा है एलियास मनु जो भी तीन परचे उन्होंने अरेस्ट किया गया और टोटल तीन असले जो है बरामद किए गए हैं और ये इसलिए भी एक सबसटैशियल रिकवरी है क्योंकि ये जो बंदा सी, इन तीन हथियार करके एक बहुत ही सेंसे ક્રાઈમ નું ફરાક ઓનો અંજામ દેન થી ફરાક થી અ ઈસી જદો એ બંદારાઉન્ડ અપ ਕੀਤਾ ગયા તા ફેર ઇચ એફઆર નંબર 41 પીએસ सदरફ રિપોર્ટ રજીસ્ટર હુઈ 12 તિન 25 નો ઓર ય મંત્રી સિંહ હો મનો એ મોગ્ગી જિલ્લાનો વસનીટ હે ઓર એતે પુરાને જડે દો પરચે ને ઓ ભી એક પેલા આર્મ્સ એક્ટ દા પરચા હે સો ઇસ ઇ દે ઇચ મે તનુ દસના ચાહવાંગી કે હલે પિછલે પાંચા મહિને આચ ਫਰੀਕੋਰਡ ਪੁਲਿਸ ਨੇ ਜਿਹੜੀ ਇਹ ਨੱਥ ਪਾਈ ਹੈ ਮਾੜੇ ਅਨਸਰਾਂ ਦੇ ਖਿਲਾਫ ਉਹ ਜੋ ਹਲੇ ਤੱਕ ਟੋਟਲ 29 ਵੈਪਨਸ ਰਿਕਵਰ ਹੋ ਚੁੱਕੇ ਨੇ ਜੋ ਕਿ ਇੱਕ ਕਾਫੀ ਵੱਡੀ ਮਾਤਰਾ ਹੈ ਅਸਲੇ ਦੀ ਔਰ ਜਿਹੜਾ ਵੀ ਮਾੜਾ ਅਨਸਰ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਨਾਲ ਅਸੀਂ ਬਹੁਤ ਹੀ ਸਖਤੀ ਨਾਲ ਅਸੀਂ ਨਜਿੱਠਣਗੇ ਜਿੱਦਾਂ ਅਸੀਂ ਪਹਿਲਾਂ ਤੁਹਾਨੂੰ ਕਿਹਾ ਮੈਂ ਮਨਪ੍ਰੀਤ ਮਨੂਰ ਜ਼ਿਲ੍ਹੇ ਕਿਰਤਰੀ ਹੋਈ ਹੈ ਕਿਸ ਤੋਂ ਦੀ ਇਨਫੋ ਸੀ ਉਹ ਕਿਸ ਤੋਂ ਦਾ ਉਹ ਕਿਹਾ ਇਹ ਇੱਕ ਸੋਰਸ ਬੇਸਡ ਇਨਫੋ ਸੀ ਔਰ ਇਹ ਕਾਫੀ ਟਾਈਮ ਸੇ ਸਾਡਾ ਇੱਕ ਆਪਰੇਸ਼ਨ ਚੱਲਦਾ ਪਿਆ ਸੀ 6-7 ਦਿਨਾਂ ਤੋਂ ਔਰ ਇਹ ਚ ਅਸੀਂ ਆਪਣੀ ਟੈਕਨੀਕਲ ਇੰਟੈਲੀਜੈਂਸ ਨੂੰ ਯੂਜ਼ ਐਂਡ ਔਨ ਦਾ ਬੇਸਿਸ ਆਫ ਦਾ ਸੋਰਸ ਇਨਪੁਟ ਐਸ ਵੈਲ this person was rounded up aur ede colo feresi ten hathiyar puran kite. ਕਿਥੋਂ ਗ੍ਰਫਤਰੀ ਹੋਈ? ਇਹ ਇਥੋਂ ਹੀ ਗ੍ਰਫਤਰੀ ਹੋਈ ਹੈ ਸਾਡੀ ਜਿਹੜੀ ਪੁਲਿਸ ਟੀਮ ਹੈ ਉਹਨੇ ਚੰਦਵਾਜਾ ਨੈਸ਼ਨਲ ਹਾਈਵੇ ਤੇ ਨਾਕਾ ਲਗਾਇਆ ਹੋਇਆ ਸੀ। ਔਰ ਕਿਉਂਕਿ ਸਾਡੇ ਕੋਲ ਇਨਪੁਟ ਸੀ ਕਿ ਇਹਦੀ ਮੂਵਮੈਂਟ ਇਧਰ ਹੈ ਤਾਂ ਫਿਰ ਅਸੀਂ ਉਹਨੂੰ ਉੱਥੋਂ ਪ੍ਰੋਪਰ ਪ੍ਰੋਸੀਜਰ ਫਾਲੋ ਕਰਦੇ ਹਾਂ। ਰੌਂਡ ਅਪ ਕੀਤਾ ਤੇ ਐਫ ਆਈ ਰਿਜਿਸਟਰ ਕੀਤੀ ਹੈ ਜੀ। ਜਿਹੜਾ ਕੱਲ ਐਨਕਾਉਂਟਰ ਹੋਇਆ ਉਸ ਵਿੱਚ ਵੀ ਅਨੋਗਰ ਦਾ ਨਿਵਾਸੀ ਜਿਹੜਾ ਤ੍ਰਿਕਾ ਕੀਤਾ। ਇਹ ਔਰਿਜਨਲ ਵੀ ਰਿਲੇਟਡ ਹੈ।

ਔਰ ਫਿਰ ਸਾਨੂੰ ਅੱਗੇ ਇਹਦੇ ਲਿੰਕੇਜਸ ਜਿਹੜੇ ਹੈਗੇ ਉਹ ਸਾਨੂੰ